Navneet Chaturvedi ਜੋ ਕਿ ਪਿਛਲੇ ਕੁਝ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਇਸ ਸ਼ਖਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਅਤੇ Punjab ਪੁਲਿਸ ਆਹਮੋ ਸਾਹਮਣੇ ਹੋਈਆਂ ਪਈਆਂ ਸਨ। ਦੱਸ ਦਈਏ ਕਿ Punjab ਦੀ ਰਾਜ ਸਭਾ ਸੀਟ ਤੇ ਫਰਜ਼ੀ ਸਪੋਰਟ ਦੇ ਨਾਲ ਨਾਮਜ਼ਦਗੀ ਭਰਨ ਵਾਲੇ ਨਵਨੀਤ ਚਤੁਰਵੇਦੀ ਦੀ ਕਸਟਡੀ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੂੰ ਵੱਡਾ ਝਟਕਾ ਲੱਗਾ ਹੈ। Punjab ਅਤੇ ਚੰਡੀਗੜ੍ਹ ਦੀ ਪੁਲਿਸ ਵਿਚਕਾਰ ਮੰਗਲਵਾਰ ਦੁਪਹਿਰ 1:30 ਵਜੇ ਤੋਂ ਬੁੱਧਵਾਰ ਦੀ ਰਾਤ 8:30 ਵਜੇ ਤੱਕ 31 ਘੰਟੇ ਦਾ ਡਰਾਮਾ ਚੱਲਿਆ। ਚੰਡੀਗੜ੍ਹ ਪੁਲਿਸ ਅੜ ਗਈ ਕਿ ਨਵਨੀਤ ਦੀ ਕਸਟਡੀ ਨਹੀਂ ਦੇਵੇਗੀ। Punjab ਪੁਲਿਸ ਉਸ ਨੂੰ ਰੋਪੜ ਦੇ ਵਿੱਚ ਰਜਿਸਟਰ ਕੇਸ ਦੇ ਵਿੱਚ ਲੈ ਜਾਣ ਦੇ ਲਈ ਸੈਕਟਰ 3 ਥਾਣੇ ਦੇ ਵਿੱਚ ਡੇਰਾ ਲਾ ਕੇ ਬੈਠ ਗਈ। ਅੰਤ ਦੇ ਵਿੱਚ ਇਸ ਤੋਂ ਪਹਿਲਾਂ ਕਿ ਚੰਡੀਗੜ੍ਹ ਪੁਲਿਸ ਉਸ 'ਤੇ ਕੇਸ ਰਜਿਸਟਰ ਕਰੇ, Punjab ਪੁਲਿਸ ਨੇ ਤੇਜ਼ੀ ਵਿਖਾਉਂਦੇ ਹੋਏ ਰੋਪੜ ਕੋਰਟ ਤੋਂ ਨਵਨੀਤ ਦਾ ਅਰੈਸਟ ਵਾਰੰਟ ਲਿਆ ਅਤੇ ਹਾਈ ਕੋਰਟ ਦੇ ਵਿੱਚ ਜਾਚਿਕਾ ਦਾਇਰ ਕਰ ਦਿੱਤੀ ਤੇ ਹਾਈ ਕੋਰਟ ਨੇ ਅਰੈਸਟ ਵਾਰੰਟ ਵੇਖਿਆ ਤਾਂ ਚੰਡੀਗੜ੍ਹ ਪੁਲਿਸ ਨੂੰ ਆਰੋਪੀ ਦੀ ਕਸਟਡੀ Punjab ਪੁਲਿਸ ਨੂੰ ਦੇਣ ਦੇ ਲਈ ਕਹਿ ਦਿੱਤਾ, ਜਿਸ ਤੋਂ ਬਾਅਦ ਇਹ ਡਰਾਮਾ ਖਤਮ ਹੋ ਗਿਆ ਤੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ। Punjab ਦੇ ਵਿੱਚ ਰਾਜ ਸਭਾ ਦੀ ਇੱਕ ਸੀਟ ਖਾਲੀ ਹੋਣ ਤੇ ਉਪ ਚੋਣ ਦੇ ਵਿੱਚ ਨਵਨੀਤ ਚਤੁਰਵੇਦੀ ਨੇ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਦੇ ਸਮਰਥਨ ਦਾ ਦਾਅਵਾ ਕੀਤਾ ਸੀ। ਉਸਨੇ 10 ਵਿਧਾਇਕਾਂ ਦੀਆਂ ਮੋਹਰਾਂ ਬਣਵਾਈਆਂ ਅਤੇ ਫਰਜ਼ੀ ਸਾਈਨ ਕਰਵਾ ਕੇ ਆਪਣੇ ਆਪ ਨੂੰ ਪ੍ਰਸਤਾਵਿਕ ਘੋਸ਼ਿਤ ਕਰ ਦਿੱਤਾ ਸੀ, ਜਿਸ ਤੋਂ ਬਾਅਦ ਲਗਾਤਾਰ ਇਸ ਦੀ ਉੱਤੇ ਚਰਚਾਵਾਂ ਚੱਲ ਰਹੀਆਂ ਸੀ। ਅੱਜ ਨਵਨੀਤ ਚਤੁਰਵੇਦੀ ਨੂੰ ਰੋਪੜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਇਸ ਪੂਰੇ ਡਰਾਮੇ ਤੋਂ ਬਾਅਦ ਜਿਹੜਾ ਇਹ ਗ੍ਰਿਫਤਾਰੀ ਹੋਈ, ਤਾਂ ਅੱਜ ਪੇਸ਼ੀ ਤੋਂ ਬਾਅਦ ਅੱਗੇ ਕੀ ਫੈਸਲਾ ਕੋਰਟ ਦਿੰਦੀ ਹੈ, ਇਹ ਦੇਖਣਾ ਅਹਿਮ ਰਹੇਗਾ। ਨਵਨੀਤ ਚਤੁਰਵੇਦੀ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਇਸ ਸ਼ਖਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਅਤੇ Punjab ਪੁਲਿਸ ਆਹਮੋ ਸਾਹਮਣੇ ਹੋਈਆਂ ਪਈਆਂ ਸਨ। ਦੱਸ ਦਈਏ ਕਿ Punjab ਦੀ ਰਾਜ ਸਭਾ ਸੀਟ ਤੇ ਫਰਜ਼ੀ ਸਪੋਰਟ ਦੇ ਨਾਲ ਨਾਮਜ਼ਦਗੀ ਭਰਨ ਵਾਲੇ ਨਵਨੀਤ ਚਤੁਰਵੇਦੀ ਦੀ ਕਸਟਡੀ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੂੰ ਵੱਡਾ ਝਟਕਾ ਲੱਗਾ ਹੈ। Punjab ਅਤੇ ਚੰਡੀਗੜ੍ਹ ਦੀ ਪੁਲਿਸ ਵਿਚਕਾਰ ਮੰਗਲਵਾਰ ਦੁਪਹਿਰ 1:30 ਵਜੇ ਤੋਂ ਬੁੱਧਵਾਰ ਦੀ ਰਾਤ 8:30 ਵਜੇ ਤੱਕ 31 ਘੰਟੇ ਦਾ ਡਰਾਮਾ ਚੱਲਿਆ। ਚੰਡੀਗੜ੍ਹ ਪੁਲਿਸ ਅੜ ਗਈ ਕਿ ਨਵਨੀਤ ਦੀ ਕਸਟਡੀ ਨਹੀਂ ਦੇਵੇਗੀ। Punjab ਪੁਲਿਸ ਉਸ ਨੂੰ ਰੋਪੜ ਦੇ ਵਿੱਚ ਰਜਿਸਟਰ ਕੇਸ ਦੇ ਵਿੱਚ ਲੈ ਜਾਣ ਦੇ ਲਈ ਸੈਕਟਰ 3 ਥਾਣੇ ਦੇ ਵਿੱਚ ਡੇਰਾ ਲਾ ਕੇ ਬੈਠ ਗਈ। ਅੰਤ ਦੇ ਵਿੱਚ ਇਸ ਤੋਂ ਪਹਿਲਾਂ ਕਿ ਚੰਡੀਗੜ੍ਹ ਪੁਲਿਸ ਉਸ 'ਤੇ ਕੇਸ ਰਜਿਸਟਰ ਕਰੇ, Punjab ਪੁਲਿਸ ਨੇ ਤੇਜ਼ੀ ਵਿਖਾਉਂਦੇ ਹੋਏ ਰੋਪੜ ਕੋਰਟ ਤੋਂ ਨਵਨੀਤ ਦਾ ਅਰੈਸਟ ਵਾਰੰਟ ਲਿਆ ਅਤੇ ਹਾਈ ਕੋਰਟ ਦੇ ਵਿੱਚ ਜਾਚਿਕਾ ਦਾਇਰ ਕਰ ਦਿੱਤੀ ਤੇ ਹਾਈ ਕੋਰਟ ਨੇ ਅਰੈਸਟ ਵਾਰੰਟ ਵੇਖਿਆ ਤਾਂ ਚੰਡੀਗੜ੍ਹ ਪੁਲਿਸ ਨੂੰ ਆਰੋਪੀ ਦੀ ਕਸਟਡੀ Punjab ਪੁਲਿਸ ਨੂੰ ਦੇਣ ਦੇ ਲਈ ਕਹਿ ਦਿੱਤਾ, ਜਿਸ ਤੋਂ ਬਾਅਦ ਇਹ ਡਰਾਮਾ ਖਤਮ ਹੋ ਗਿਆ ਤੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰ ਲਿਆ ਗਿਆ। Punjab ਦੇ ਵਿੱਚ ਰਾਜ ਸਭਾ ਦੀ ਇੱਕ ਸੀਟ ਖਾਲੀ ਹੋਣ ਤੇ ਉਪ ਚੋਣ ਦੇ ਵਿੱਚ ਨਵਨੀਤ ਚਤੁਰਵੇਦੀ ਨੇ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਦੇ ਸਮਰਥਨ ਦਾ ਦਾਅਵਾ ਕੀਤਾ ਸੀ। ਉਸਨੇ 10 ਵਿਧਾਇਕਾਂ ਦੀਆਂ ਮੋਹਰਾਂ ਬਣਵਾਈਆਂ ਅਤੇ ਫਰਜ਼ੀ ਸਾਈਨ ਕਰਵਾ ਕੇ ਆਪਣੇ ਆਪ ਨੂੰ ਪ੍ਰਸਤਾਵਿਕ ਘੋਸ਼ਿਤ ਕਰ ਦਿੱਤਾ ਸੀ, ਜਿਸ ਤੋਂ ਬਾਅਦ ਲਗਾਤਾਰ ਇਸ ਦੀ ਉੱਤੇ ਚਰਚਾਵਾਂ ਚੱਲ ਰਹੀਆਂ ਸੀ। ਅੱਜ ਨਵਨੀਤ ਚਤੁਰਵੇਦੀ ਨੂੰ ਰੋਪੜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਇਸ ਪੂਰੇ ਡਰਾਮੇ ਤੋਂ ਬਾਅਦ ਜਿਹੜਾ ਇਹ ਗ੍ਰਿਫਤਾਰੀ ਹੋਈ, ਤਾਂ ਅੱਜ ਪੇਸ਼ੀ ਤੋਂ ਬਾਅਦ ਅੱਗੇ ਕੀ ਫੈਸਲਾ ਕੋਰਟ ਦਿੰਦੀ ਹੈ, ਇਹ ਦੇਖਣਾ ਅਹਿਮ ਰਹੇਗਾ।